ਅੱਜ ਖਰੜ ਵਿਖੇ ਟਿਊਬਲ ਦਾ ਉਦਘਾਟਨ ਕਰਨ ਗਈ ਵਿਧਾਇਕ ਮੈਡਮ ਅਨਮੋਲ ਗਗਨ ਮਾਨ ਨੂੰ ਲੋਕਾਂ ਨੇ ਕੀਤੇ ਤਿੱਖੇ ਸਵਾਲ, ਦੇਖੋ ਕਿਵੇਂ ਮਾਹੌਲ ਹੋਇਆ ਗਰਮ।
ਹਾਂਜੀ।
ਮੈਡਮ ਜੀ, ਦੋ ਟਿਊਬਵੈੱਲਾਂ ਦਾ ਉਦਘਾਟਨ ਕਰਿਆ, ਕਿੰਨੀ ਲਾਗਤ ਇਹਦੀ ਆਈ ਹੈ?
ਇਹਦੀ ਤਕਰੀਬਨ ਜੀ ਸਾਢੇ ਇਹਦੀ ਨਹੀਂ ਜੀ, 93 ਲੱਖ ਦੇ ਤਕਰੀਬਨ ਜਿਹੜੀ ਇਹਦੀ ਲਾਗਤ ਆਈ ਹੈ। 93.5 ਲੱਖ ਰੁਪਇਆ ਦੋ 14 ਤੇ 16 ਨੰਬਰ ਵਾਰਡ ਦੀਆਂ ਤੇ ਤਕਰੀਬਨ 15 ਜਿਹੜੇ ਟਿਊਬਵੈੱਲ ਹੈਗੇ ਆ, ਉਹ ਅਸੀਂ ਲਗਾ ਰਹੇ ਹਾਂ ਪੂਰੇ ਖਰੜ ਦੇ ਵਿੱਚ, ਜਿਹਦੀ ਲਾਗਤ ਹੈਗੀ ਹੈ 6.5 ਕਰੋੜ ਦੇ ਤਕਰੀਬਨ ਜਿਹਦੀ ਲਾਗਤ ਆਉਣੀ ਹੈ ਜੀ, ਜਿਹਦੇ ਚੋਂ ਇੱਕ ਲੱਗ ਚੁੱਕਿਆ, ਦੋ ਦਾ ਅੱਜ ਉਦਘਾਟਨ ਹੈ, ਬਾਕੀ ਜਿਹੜੇ
6 ਕਰੋੜ।
ਜਿਹੜਾ ਕਜੌਲੀ ਵਾਟਰ ਵਰਕਸ ਦਾ ਮੁੱਦਾ ਇੰਨੀ ਦੇਰ ਕਿਵੇਂ ਰਿਲੇਟ ਰਿਹਾ, ਜਦੋਂ ਕੋਈ ਸਰਕਾਰ ਪਹਿਲੀ ਦੇ ਵਿੱਚ ਹੋਇਆ, ਤੁਸੀਂ 3 ਸਾਲ ਦੇ ਵਿੱਚ ਹੁਣ ਤੱਕ ਮਤਲਬ ਉਹਦੀ ਕਲੀਅਰੈਂਸ ਕੋਈ ਨਹੀਂ ਹੋ ਰਹੀ?
ਦੇਖੋ, ਪਾਸ ਕਲੀਅਰੈਂਸ ਤਾਂ ਕਿਉਂ ਨਹੀਂ ਹੋਈ ਜੀ?
ਕਦੋਂ ਉਦਘਾਟਨ ਹੋ ਰਿਹਾ, ਕਦੋਂ ਸ਼ੁਰੂਆਤ ਹੋ ਰਹੀ ਹੈ?
ਜਦੋਂ ਮੈਂ ਐਮਐਲਏ ਬਣੀ ਹਾਂ ਜੀ, ਉਦੋਂ ਦੀ ਕਲੀਅਰੈਂਸ ਕਰਵਾਈ ਗਈ ਹੈ ਤੇ 150 ਕਰੋੜ ਦਾ ਤਕਰੀਬਨ ਇਹ ਜਿਹੜਾ ਹੈਗਾ, ਇਹਦਾ ਪਿੱਛੇ ਹੁਣ ਟੈਂਡਰ ਲੱਗਿਆ, ਟੈਂਡਰ ਕਲੀਅਰ ਹੋ ਗਿਆ, ਟੈਂਡਰ ਅਲਾਟ ਵੀ ਹੋ ਗਿਆ ਤੇ ਫੰਡਸ ਐਲੋਕੇਟ ਹੋ ਗਏ ਨੇ ਤੇ ਗਰਾਊਂਡ ਤੇ ਕੰਮ ਜਿਹੜਾ ਇਹਦਾ ਨਕਸ਼ਾ ਬਣਾਉਣ ਦਾ ਸ਼ੁਰੂ ਹੋ ਚੁੱਕਿਆ। ਜਲਦੀ ਮੇਰੇ ਖਿਆਲ ਦੇ ਵਿੱਚ ਹੋਰ ਅਸੀਂ ਕੁਝ ਦਿਨਾਂ ਦੇ ਵਿੱਚ ਇਹਦਾ ਉਦਘਾਟਨ ਕਰਾਂਗੇ।
ਸਕੂਲ ਦੀ ਬਿਲਡਿੰਗ ਬਣੀ ਵੀ, ਬੱਚੇ ਇੱਕ ਇੱਕ ਕਮਰੇ 'ਚ ਦੋ ਦੋ ਕਲਾਸਾਂ ਬੈਠਦੀਆਂ। ਜਿਹੜਾ ਐਮਐਨਏ ਸਕੂਲ ਦੀ ਬਿਲਡਿੰਗ ਅਧੂਰੀ ਪੜੀ ਹੈ, ਉਹਦੇ ਵਿੱਚ ਕੋਈ ਹੁਣ ਤੱਕ ਕੋਈ ਧਿਆਨ ਨਹੀਂ, ਉਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ?
ਉਹਦੇ 'ਚੋਂ ਫੰਡਸ ਉਹਦੇ ਆ ਰਹੇ ਆ ਜੀ, ਉਹਦਾ ਕੰਮ ਹੁਣ ਸਟਾਰਟ ਹੋ ਰਿਹਾ। ਜਿਹੜਾ ਕੰਮ ਉਹਦਾ ਕੁਝ ਰਹਿ ਗਿਆ, ਉਸ ਮੇਰੀ ਗੱਲ ਹੋਈ ਸੀਗੀ ਜਿਹੜੇ ਇੱਥੇ ਅਫਸਰ ਨੇ ਸਾਡੇ ਸਿੱਖਿਆ ਦੇ, ਤੇ ਉਹਦਾ ਕੰਮ ਹੁਣ ਸਟਾਰਟ ਹੋ ਜਾਣਾ ਨਾਲ।
ਮੈਡਮ, 12 ਨੰਬਰ ਵਾਰਡ ਦੇ ਵਿੱਚ ਤੁਸੀਂ 4 ਕਰੋੜ ਦੀ ਲਾਗਤ ਦੇ ਨਾਲ ਨਾ ਜੀ ਸਟ੍ਰੋਮ ਵਾਟਰ ਪਾਈਪ ਦਾ ਕੰਮ ਚਲਵਾਇਆ ਤੇ 12 13 ਵਾਰਡ ਦੇ ਦੋਨਾਂ ਦਾ ਇਕੱਠਾ ਹੈ ਜੀ। ਉਹਦੇ ਵਿੱਚ ਲੋਕ ਨਜਾਇਜ਼ ਕਨੈਕਸ਼ਨ ਜੋੜ ਰਹੇ ਸੀ, ਖਬਰਾਂ ਵੀ ਨਸ਼ਰ ਕਰੀਆਂ, ਪਰ ਫਿਰ ਵੀ ਮੈਮ ਕੋਈ ਵੀ ਅਧਿਕਾਰੀਆਂ ਤੇ ਹਾਂਜੀ।
ਨਜਾਇਜ਼ ਕਨੈਕਸ਼ਨ ਜੋੜ ਰਹੇ ਆ? ਇਹ ਖਬਰ ਮੇਰੇ ਕੋਲ ਤਾਂ ਹੁਣੇ ਆਈ ਹੈ ਜੀ। ਅਧਿਕਾਰੀ ਹੈਗੇ ਇੱਥੇ ਕੋਈ ਕਿ ਸਲੋ ਮੋਸ਼ਨ ਚ?
ਇਹ ਅਖਬਾਰਾਂ 'ਚ ਵੀ ਲੱਗੀ ਹੈ ਜੀ, ਪਰ ਅੱਜ ਤੱਕ ਕੋਈ ਧਿਆਨ
ਨਹੀਂ, ਕੋਈ ਗੱਲ ਨਹੀਂ, ਅਸੀਂ ਇਹ ਤੇ ਐਕਸ਼ਨ ਲੈਂਦੇ ਹਾਂ ਸਖਤੀ ਦੇ ਨਾਲ।
ਇੱਕ ਬੜਾ ਜੀ, ਖਰੜ ਨਗਰ ਕੌਂਸਲ ਦੀ ਤੁਸੀਂ ਵਿਕਾਸ ਦੀ ਗੱਲ ਕਰਦੇ ਹੋ, ਖਰੜ ਕੌਂਸਲ ਦੇ ਵਿੱਚ 50% ਤੋਂ ਵੱਧ ਕੰਮ ਜਿਹੜੇ ਲੈਸ, ਜਿਵੇਂ ਫਰਜ਼ ਕੋਈ 1 ਲੱਖ ਦਾ ਕੰਮ ਹੈ, ਉਹ 50,000 ਲੈਸ ਤੇ ਕੰਮ ਹੈ, ਕਿਵੇਂ ਪੂਰਤੀ ਹੋਊਗੀ? ਇੱਕ ਇੱਕ ਠੇਕੇਦਾਰ ਕੰਮ ਲੈ ਕੇ ਆਉਂਦੇ।
ਮੈਂ ਤਾਂ ਇਹਨਾਂ ਨੂੰ ਮਨਾ ਕੀਤਾ ਜੀ, ਤੁਸੀਂ ਪਿੱਛੇ ਜੇ ਮੇਰੀ ਸਾਰੀ ਉਹ ਵੀਡੀਓ ਦੇਖੀ ਹੋਣੀ ਕਿ ਤੁਸੀਂ ਇੰਨੇ ਲੈਸ ਉੱਤੇ ਨਾ ਪਾਓ ਤੇ ਕਿਸ ਤਰੀਕੇ ਕੰਮ ਕਰੋਗੇ, ਜਿੰਨਾ ਤੁਹਾਡਾ ਕਮਾਈ ਬਣਦੀ ਹੈ। ਅਸੀਂ ਤਾਂ ਕਿਸੇ ਤਰੀਕੇ ਦਾ ਉਹਦੇ ਵਿੱਚ ਉਹ ਹਿੱਸੇ ਠੇਕੇ ਲੈਣੇ ਨਹੀਂ ਹੈ ਕਿ ਸਾਡੇ ਕੋਲ ਹਫਤੇ ਤੋਂ ਮਹੀਨੇ ਤੋਂ ਆ ਕੇ ਅਫਸਰ ਜਾਂ ਕੋਈ ਠੇਕੇਦਾਰ ਆਵੇ। ਕੁਆਲਿਟੀ ਵਰਕ ਕਰੋ। ਹੁਣ ਜਿਹੜਾ ਕੰਮ ਹੋ ਰਿਹਾ ਹੈ, ਅਸੀਂ ਇਹਦਾ ਪ੍ਰੋਪਰ ਕੁਆਲਿਟੀ ਚੈੱਕ ਕਰਾਂਗੇ। ਸੜਕ ਜਿੰਨੇ ਇੰਚ ਦੀ ਹੋਣੀ ਚਾਹੀਦੀ, ਓਨਾ ਹੋਣਾ ਚਾਹੀਦਾ ਹਰ ਚੀਜ਼ ਦਾ, ਕਿਉਂਕਿ ਨਹੀਂ ਤਾਂ ਤੁਹਾਡੇ ਵਾਲੀ ਗੱਲ ਹੈ ਕਿ ਫਿਰ 6 ਮਹੀਨਿਆਂ ਬਾਅਦ ਦੁਬਾਰਾ, 4 ਮਹੀਨਿਆਂ ਬਾਅਦ ਦੁਬਾਰਾ, ਘਟੀਆ ਮਾਲ, ਪੁਰਾਣਾ ਮਾਲ।
ਕਿਆ ਉਹ ਐਸਟੀਮੇਟ ਗਲਤ ਪਾਸ ਹੋ ਰਹੇ ਹੈ? ਮਤਲਬ ਜਿਹੜਾ ਨਗਰ ਕੌਂਸਲ ਦੀ ਈਓ ਜੋ ਵੀ ਹੈ, ਕਿਆ ਉਹ ਐਸਟੀਮੇਟ ਵੱਧ ਬਣ ਰਹੇ ਕਿ ਨਗਰ ਇਹ ਘੱਟ ਲੈ ਰਹੇ ਹੈ?
ਇੱਥੇ ਨਾ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ ਇਹ ਰਿਵਾਜ ਰਿਹਾ ਪਿਛਲੇ 50 ਸਾਲਾਂ ਦਾ, ਲੋਹ ਤੇ ਪਾਉਣਾ, ਫਿਰ ਜਿਹੜਾ ਪੈਸਾ ਹੁੰਦਾ ਹੈ ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ, ਇਹ ਰਿਵਾਜ ਹੈ, ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ, ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ। ਇਲੀਗਲ ਕਲੋਨੀਆਂ, ਇਲੀਗਲ ਬਿਲਡਿੰਗਾਂ, ਜਿਹੜਾ ਆ ਕੇ ਸੈਟਿੰਗ ਪਾ ਲਓ। ਤੁਸੀਂ ਚੰਡੀਗੜ੍ਹ ਦੇਖੋ, ਬਣਿਆ ਹੋਇਆ ਨਾ, ਇਕਸਾਰਤਾ ਦੇ ਵਿੱਚ ਬਣਿਆ ਹੋਇਆ, ਉੱਥੇ ਕੋਈ ਸਿਸਟਮ ਤੇ ਹੈ ਹੀ ਆ, ਲਾਗੂ ਹੈ ਹੀ ਆ। ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਧਰ ਜਾਣਾ, ਹਲੇ ਸਾਲ 3 ਹੋਏ ਨੇ, ਇੱਕ 70 ਸਾਲ ਦਾ ਸਿਸਟਮ ਹੈ, ਇੱਕ 3 ਸਾਲ ਦੀ ਸਰਕਾਰ ਹੈ, ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋ ਜਾਊਗਾ ਜੇ ਲੋਕ
ਇਹ ਸਰ, ਇਹ ਤਾਂ ਮੈਡਮ ਤਾਂ ਹੁਣ ਹੋ ਰਹੇ ਨਾ, ਇਹ ਤਾਂ ਪ੍ਰੈਜ਼ੀਡੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ 75 ਠੇਕੇ ਲੈ ਲਏ, ਕਿਵੇਂ ਕਵਰ ਕਰਾਂਗੇ ਆਪਾਂ?
ਹਾਂਜੀ।
ਇਹ ਤਾਂ ਇਸ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠੇਕੇ ਲਏ ਹੈ। ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ, ਮੈਂ ਪ੍ਰੈਜ਼ੀਡੈਂਟ ਸਰਕਾਰ ਦੀ ਗੱਲ ਕਰਦਾ।
ਖਰੜ ਦੇ
ਜਦੋਂ ਟੈਂਡਰਿੰਗ ਹੋਈ ਹੈ, ਇੱਕ ਬੰਦੇ ਨੇ ਠੇਕੇ ਲੈ ਲਏ, 64% ਲੈਸ ਤੇ ਠੇਕੇ ਲਏ, ਕਿਵੇਂ ਕੰਮ ਕਰੂੰਗੇ?
ਮੈਂ ਪਿਛਲੀ
ਕਿਆ ਸਾਡੀ ਸਰਕਾਰ ਕੀ ਕਰ ਰਹੀ ਹੈ ਠੇਕੇਦਾਰਾਂ ਦੇ ਪ੍ਰਤੀ ਇਸ ਤਰ੍ਹਾਂ, ਜਦੋਂ ਕੰਮੇ ਨਹੀਂ ਵਰਕ ਹੋ ਰਿਹਾ, ਸਹੀ ਨਹੀਂ ਹੋ ਰਿਹਾ, ਲੋਕ ਚੀਕਾਂ ਮਾਰਦੇ?
ਨਹੀਂ, ਇਹ ਸਰਕਾਰ ਨਹੀਂ ਦਿੰਦੀ।
ਨਹੀਂ, ਟੈਂਡਰਿੰਗ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ।
ਨਹੀਂ, ਟੈਂਡਰਿੰਗ ਨਹੀਂ ਜੀ, ਨਗਰ ਕੌਂਸਲ ਜਿਹੜੀ ਹੈਗੀ ਇਸ ਟਾਈਮ ਇੱਥੇ ਅਕਾਲੀ ਦਲ ਦੀ ਹੈ।
ਨਗਰ ਕੌਂਸਲ ਤੁਹਾਡੇ ਅਧੀਨ ਹੈ, ਤੁਸੀਂ ਉਹਦੇ
ਅਕਾਲੀ ਦਲ ਸਰਕਾਰ ਤੁਹਾਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਹੈ।
ਠੀਕ ਹੈ।
ਮਾੜਾ ਮੋਟਾ ਕਿਤੇ ਉਹਨੂੰ ਡੁੱਬਦੀ ਨੂੰ ਸਾਹ ਆਉਂਦਾ ਹੈ। ਜੇ ਤੁਹਾਨੂੰ ਈਓ ਸਾਹਿਬ ਅੱਗੇ ਆਓ ਤੁਸੀਂ, ਮੈਨੂੰ ਇਹ ਦੱਸੋ ਵੀ ਜਿਹੜੀ ਖਰੜ ਕਮੇਟੀ ਦੇ ਠੇਕੇ ਨੇ, ਹੁਣੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਹੈ ਕਿ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ?
ਪਤਾ ਨਹੀਂ, ਇਹ ਤਾਂ ਤੁਹਾਡੇ ਰਿਕਾਰਡ 'ਚ ਦੇਖੋ ਨਾ।
ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇੰਨੇ ਠੇਕੇ। ਪਿਛਲੀ ਵਾਰ ਵੀ ਮੀਟਿੰਗ 'ਚ ਵੀ ਗੱਲ ਹੋਈ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਬਲੈਕ ਲਿਸਟ ਕਰ ਦਿਓ, ਕਿਹਾ ਕਿ ਨਹੀਂ ਮੈਂ?
ਮੈਮ, ਉਹ ਬਲੈਕ ਲਿਸਟ ਹੈਗੀ ਜਿਹੜੀ ਆਨਲਾਈਨ ਆਪਣੇ ਤਾਂ ਹੁਣ ਪਏ ਨੇ, ਪੁਰਾਣੇ ਤਾਂ ਮੈਮ ਟੈਂਡਰ ਚੱਲੀ ਜਾਂਦਾ, ਉਹਨਾਂ ਦਾ ਕੁਝ ਹੋ ਨਹੀਂ ਸਕਦਾ, ਉਹ ਤਾਂ ਵਰਕ ਆਰਡਰ।
ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਤਾ?
ਮੈਮ, ਉਹ ਜਿਹੜੇ ਕੰਮ ਨੇ, ਉਹ ਜਿਹੜੇ ਕੁਝ ਕੰਮ ਸੀ ਚੱਲੇ, ਨਵੇਂ ਕੰਮ ਨੇ ਜਿਹੜੇ ਨਵੇਂ ਚ ਬਲੈਕ ਮੈਮ, ਅਸੀਂ ਨਹੀਂ ਦੇ ਸਕਦੇ, ਆਨਲਾਈਨ ਸਰਕਾਰੀ ਪੋਰਟਲ।
ਇੱਕ ਬੰਦੇ ਨੂੰ ਕਿਉਂ ਦੇ ਰਹੇ ਹੋ ਸਾਰੇ? ਕੀ ਕੋਈ ਰਾਜਨੀਤੀ ਦਾ ਬੰਦਾ ਕਹਿ ਰਿਹਾ?
ਨਹੀਂ, ਨਹੀਂ, ਸਰਕਾਰ ਦੇ ਪੋਰਟਲ ਤੇ ਹੈ ਮੈਮ, ਕੋਈ ਕਿਤੋਂ ਨਹੀਂ ਮੈਮ, ਪੂਰੇ ਸਰਕਾਰ ਦੇ ਪੋਰਟਲ ਤੇ ਕਿਤੋਂ ਕੋਈ ਕੰਮ ਪਾ ਸਕਦਾ ਨਹੀਂ।
ਪ੍ਰਧਾਨ ਕਹਿ ਰਹੀ ਹੈ।
ਇਹਦੇ 'ਚ ਆਪਣਾ ਕੋਈ ਰੋਲ ਨਹੀਂ ਹੁੰਦਾ ਮੈਮ।
ਇੰਨੇ ਇੰਨੇ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਿਉਂ ਕਰ ਰਹੇ ਹੋ?
ਮੈਮ, ਲੈਸ
ਮੈਡਮ, ਗੱਲ ਤਾਂ ਇਹੀ ਹੈ ਨਾ ਜੀ, ਲੈਸ ਕੁਆਲਿਟੀ ਤੇ ਜਦੋਂ ਹੋਏਗਾ ਕੰਮ, ਜਦੋਂ ਕੁਆਲਿਟੀ ਤਾਂ ਹੋਏਗੀ ਨਾ ਜੀ।
ਸਾਡੀ ਸਰਕਾਰ 'ਚ ਨਹੀਂ ਪੈ ਰਿਹਾ।
ਮੈਡਮ, ਇੰਨਾ ਖੁੱਲ ਕੇ ਬੋਲਦੇ ਹੋ ਤੁਸੀਂ, ਇੰਨਾ ਡਾਂਟਦੇ ਹੋ ਸਾਰਿਆਂ ਨੂੰ, ਫਿਰ ਵੀ ਕਿਸੇ ਨੂੰ ਵੀ ਕੋਈ ਅਸਰ ਨਹੀਂ ਹੈ ਨਾ।
ਸਹੀ ਜਵਾਬ ਨਹੀਂ ਮਿਲ ਰਿਹਾ।
ਇਹ ਆਦਤ ਪੁਰਾਣੀ ਹੈ, ਇਹ ਆਦਤ ਇਹਨਾਂ ਦੀਆਂ ਨਿਕਲ ਜਾਣੀਆਂ ਨੇ।
ਮੈਮ, ਲੈਸ ਦਾ ਤਾਂ ਇਹ ਹੈ ਵੀ ਲੈਸ ਤਾਂ ਉਹਨਾਂ ਦੇ ਪਾ ਕੇ ਉਹਨੂੰ ਨੁਕਸਾਨ ਹੁੰਦਾ ਸੀ, ਕਦੇ ਇੰਨਾ ਲੈਸ ਪਾ ਕੇ, ਫਿਰ ਵੀ ਉਹਨਾਂ ਨੂੰ ਕਹਿਣਾ ਵੱਧ ਪਾਓ, ਆਪਾਂ 100 ਰੁਪਏ ਦੇਣ ਨੂੰ ਫਿਰਦੇ ਆ, ਉਹ 40%
ਮੇਰੇ ਤੇ ਕੋਈ
ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਹੈ ਅਕਾਲੀ ਦੀ, ਇੱਕ ਨਗਰ ਕੌਂਸਲ ਦੀ ਪ੍ਰਧਾਨ ਅਕਾਲੀ ਦਲ ਦੀ ਹੈ, ਓਕੇ। ਪਰ ਹਰੇਕ ਮੀਟਿੰਗ ਦਾ ਤੁਹਾਨੂੰ ਏਜੰਡਾ ਜਾਂਦਾ ਹੈ।
ਹਾਂਜੀ।
ਤੁਸੀਂ ਮੀਟਿੰਗਾਂ 'ਚ ਨਾ ਤੁਸੀਂ ਸ਼ਾਮਲ ਹੁੰਦੇ ਹੋ, ਨਾ ਤੁਹਾਡਾ ਚਮਕੌਰ ਸਾਹਿਬ ਦਾ ਐਮਐਲਏ ਹੁੰਦਾ, ਸਿਰਫ ਲੀਡਰਲੈਸ ਜਿਹੜੀ ਐਮਐਲਏ ਦੀ ਉੱਥੇ ਯੂਨੀਅਨ ਮਤਲਬ ਮੀਟਿੰਗ ਹੋ ਰਹੀ ਹੈ, ਤੁਸੀਂ ਅੱਜ ਤੱਕ ਆਏ ਹੀ ਨਹੀਂ।
ਮੈਂ ਤੇ ਐਮਸੀ ਸਾਹਿਬਾਨ ਖੜੇ ਆ, ਮੈਂ ਤੇ ਕਿਹਾ ਵੀ ਖਰੜ ਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ, ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ ਜੇ ਤਾਂ ਅਕਾਲੀ ਦਲ ਦੇ ਹੱਕ 'ਚ ਬੋਲਣਾ ਹੈ।
ਨਹੀਂ ਨਹੀਂ, ਮੇਰਾ ਸਵਾਲ ਤਾਂ ਹੈ ਵੀ
ਗਲਤ ਹੈ।
ਨਹੀਂ ਨਹੀਂ ਮੈਡਮ।
ਨਹੀਂ ਨਹੀਂ, ਮੇਰਾ ਸਵਾਲ ਹੈ ਵੀ ਤੁਹਾਨੂੰ ਏਜੰਡਾ ਜਾਂਦਾ ਹੈ, ਤੁਸੀਂ ਕਿਸੇ ਮੀਟਿੰਗ 'ਚ ਨਹੀਂ ਆ ਰਹੇ।
ਤੁਹਾਨੂੰ ਕੀ ਤੁਹਾਨੂੰ ਪਤਾ, ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕਿ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ, ਤੈਨੂੰ ਮੁਬਾਰਕਾਂ, 150 ਕਰੋੜ ਦਾ ਪ੍ਰੋਜੈਕਟ। ਕਿ ਬੇਟਾ ਤੂੰ 3 STP 35 crore ਦੇ, ਇੱਕ ਟੁੱਟਿਆ ਜਿਹਾ STP ਸੀ 70 ਸਾਲ ਦਾ, ਤੂੰ ਤਿੰਨ ਲਵਾ ਰਹੀ ਆ, ਤੈਨੂੰ ਸ਼ਾਬਾਸ਼। ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ, ਤੂੰ ਦੋ ਤੋਂ ਉੱਪਰ ਇੱਥੇ। ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ, ਗ੍ਰਿਡ
ਗ੍ਰਿਡ ਗ੍ਰਿਡ ਗ੍ਰਿਡ ਵੀ ਦੋ
ਨਹੀਂ ਹੋ ਸਕਦਾ ਹੈ।
ਅਪਗ੍ਰੇਡ ਕਰਾਇਆ।
ਗ੍ਰਿਡ ਵੀ ਲਵਾਤੇ ਮੈਮ।
ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਧ ਚੜ ਕੇ ਮਿਹਣੇ ਮਾਰ ਰਹੇ ਸੀ।
ਨਹੀਂ, ਸਾਡਾ ਤੁਸੀਂ ਪ੍ਰੈਸ ਨਾਲ ਅਕਾਲੀ ਦਲ ਨਾਲ, ਅਸੀਂ ਤਾਂ ਆਪਣੀ ਗੱਲ ਕਰ ਰਹੇ ਹਾਂ। ਜੇ
ਮੈਂ
ਮੈਡਮ, ਤੁਸੀਂ
ਤੁਹਾਨੂੰ
ਉਹੀ ਗੱਲ
ਇੰਨਾ ਇੰਨਾ ਖੁੱਲ ਕੇ ਬੋਲਦੇ ਹੋ, ਇੰਨਾ ਦਬੰਗ ਹੋ ਕੇ ਬੋਲਦੇ ਹੋ, ਤੁਸੀਂ ਸਾਰੇ ਡਰਦੇ ਹੋ।
ਲੱਗਦਾ ਤਾਂ ਅਸੀਂ ਜਵਾਬ ਬੰਦ ਕਰ ਦਿੰਦੇ ਹਾਂ।
ਮੈਂ ਇੱਕ ਮਿੰਟ, ਇੱਕ ਮਿੰਟ ਸਵਾਲ ਪਾ ਲੈਣ ਦਿਓ।
ਮੈਂ ਇਦੋਂ ਖੁੱਲ ਕੇ ਮੈਂ ਕਿਸੇ ਦੇ ਡਾਂਗ ਨਹੀਂ ਮਾਰ ਸਕਦੀ।
ਤੁਸੀਂ ਗੱਲ
ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾਂ, ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ।
ਮੇਰੀ।
ਮੈਂ ਸੱਚ ਬੋਲੂੰਗੀ, ਬੋਲਦੀ ਰਹੂੰਗੀ। ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ। ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ। ਇਹਨਾਂ ਨੇ ਕੀ ਕੰਮ ਕਰਨਾ ਹੈ, ਇਹਨਾਂ ਨੇ ਕਰਪਸ਼ਨ ਕਰਨੀ ਹੈ, ਇਹਨਾਂ ਨੇ ਨਹੀਂ ਕਰਨੀ, ਇਹ ਭੁਗਤਣਗੇ, ਇਹ ਦੇਖਣਗੇ। ਮੇਰਾ।
कभी सोचा है आपके बाल झड़ क्यों रहे हैं? रासायनिक शैम्पू से नहीं, अब प्राकृतिक देखभाल से पाएं समाधान। गौ रतन हर्बल शैम्पू, 100% हर्बल, बिना किसी हानिकारक केमिकल के। इसमें है मेथी, अलसी, आंवला, शिकाकाई, रीठा, गौमय रस, स्लेस, जो आपके बालों को बनाए लंबा, घना और मजबूत। डैमेज हेयर की करे मरम्मत और the natural shine. अब वक्त है कुदरत की ओर लौटने का। गौ रतन हर्बल शैम्पू, क्योंकि बाल भी डिजर्व करते हैं प्यार।